ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ Punjab ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ ਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ Punjab ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਤੇ ਉਹੀ ਮੈਂ ਆਪਦੀ ਨਿਭਾਈ ਹੈ। ਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ। ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ Punjab ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ ਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ Punjab ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਤੇ ਉਹੀ ਮੈਂ ਆਪਦੀ ਨਿਭਾਈ ਹੈ। ਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ। ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ Punjab ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ ਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ Punjab ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਤੇ ਉਹੀ ਮੈਂ ਆਪਦੀ ਨਿਭਾਈ ਹੈ। ਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ। ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ Punjab ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ ਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ Punjab ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਤੇ ਉਹੀ ਮੈਂ ਆਪਦੀ ਨਿਭਾਈ ਹੈ। ਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ।